ਕੀ ਹਾਲ ਚਾਲ ਹੈ ਮਿੱਤਰੋ? ਸਵਾਗਤ ਹੈ ਤੁਹਾਡਾ ਆਪਣੇ ਚੈਨਲ Love car world ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਸਾਰੀਆਂ ਮਸ਼ੀਨਰੀਆਂ ਲੈ ਕੇ ਪਹੁੰਚ ਚੁੱਕੇ ਹਾਂ। ਜੇਕਰ ਤੁਸੀਂ ਵੀ ਆਪਣੀ ਕਿਸੇ ਵੀ ਤਰ੍ਹਾਂ ਦੀ ਮਸ਼ੀਨਰੀ ਦੀ ਐਡ ਆਪਣੇ YouTube channel ਤੇ ਲਵਾਉਣੀ ਹੋਵੇ, ਕਿਸੇ ਵੀ ਤਰ੍ਹਾਂ ਦੇ ਸਾਧਨ, ਮੋਟਰਸਾਈਕਲ, ਬੁਲਟ ਮੋਟਰਸਾਈਕਲ, ਗੱਡੀ, ਸਕੂਟਰ, ਕਿਸੇ ਵੀ ਤਰ੍ਹਾਂ ਦੇ ਸਾਧਨ ਦੀ ਐਡ ਆਪਣੇ YouTube channel ਤੇ ਲਵਾਉਣੀ ਹੋਵੇ ਤਾਂ ਉੱਪਰ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਉਸ ਤੇ 5 ਤੋਂ 7 ਫੋਟੋਆਂ ਭੇਜ ਕੇ ਐਡ ਲਵਾ ਸਕਦੇ ਹੋ। YouTube channel ਤੇ ਆਪਾਂ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾਉਂਦੇ ਹਾਂ। ਇਸ ਦਾ ਆਪਾਂ ਕੋਈ ਵੀ ਰੁਪਈਆ ਨਹੀਂ ਲੈਂਦੇ। ਫ੍ਰੀ ਦੇ ਵਿੱਚ ਤੁਹਾਡੀ ਐਡ YouTube channel ਤੇ ਲਗਾ ਦਿੱਤੀ ਜਾਵੇਗੀ ਜੀ। ਅੱਜ ਆਪਾਂ ਗੱਲ ਕਰ ਲਈਏ ਪਹਿਲੀ ਗੱਡੀ ਦੀ। ਪਹਿਲੀ ਗੱਡੀ ਅੱਜ ਆਪਾਂ ਤੁਹਾਡੇ ਲਈ ਸੈਂਟਰੋ ਗੱਡੀ ਲੈ ਕੇ ਪਹੁੰਚ ਚੁੱਕੇ ਹਾਂ। ਬਹੁਤ ਹੀ ਸਾਫ਼ ਸੁਥਰੀ ਤੇ ਬਹੁਤ ਹੀ ਸੋਹਣੇ ਕਲਰ ਦੀ ਗੱਡੀ ਹੈ। ਇੰਜਨ ਗੇਅਰ ਦੀ ਗੱਡੀ ਦੀ ਪੂਰੀ ਫੁੱਲ ਗਾਰੰਟੀ ਹੈ। ਬਾਡੀ ਲਾਈਨ ਦੀ ਗੱਡੀ ਸਾਫ਼ ਹੈ। ਮਾਲਕਾਂ ਵੱਲੋਂ ਪੂਰੀ ਸਮਾਈ ਦੇ ਵਿੱਚ ਗੱਡੀ ਰੱਖੀ ਹੋਈ ਹੈ। ਕੋਈ ਵੀ ਕਮੀ ਪੇਸ਼ੀ ਗੱਡੀ ਦੇ ਵਿੱਚ ਨਹੀਂ ਹੈਗੀ। ਪੂਰੀ ਸਾਫ਼ ਸੁਥਰੀ ਕੰਡੀਸ਼ਨ ਦੀ ਕਾਰ ਹੈ। ਏਸੀ, ਹੀਟਰ ਸਾਰਾ ਕੁਝ ਵਰਕਿੰਗ 'ਚ ਹੈ ਗੱਡੀ ਦਾ। ਮਾਲਕਾਂ ਨੇ ਗੱਡੀ ਦੀ ਪੂਰੀ ਫੁੱਲ ਗਾਰੰਟੀ ਦਿੱਤੀ ਹੈ। ਮਾਨਸਾ ਬਾਈਆਂ ਦਾ ਏਰੀਆ, ਮਾਲਕਾਂ ਦਾ ਕੰਟੈਕਟ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ ਹੈ। ਤੁਸੀਂ ਉਹਨਾਂ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ। ਤੇ ਰੇਟ ਇਸ ਦਾ ਸਿਰਫ 75,000 ਰੁਪਈਆ। 75,000 ਰੁਪਈਆ ਰੇਟ, ਕੋਈ ਫਿਕਸ ਰੇਟ ਨਹੀਂ ਹੈਗਾ। ਮੌਕੇ ਤੇ ਮਾਣ ਤਾਣ ਹੋ ਜਾਊਗਾ ਤੇ ਤੁਸੀਂ ਮੌਕੇ ਤੇ ਗੱਲ ਕਰਕੇ ਗੱਡੀ ਦੀ ਟੈਸਟ ਡਰਾਈਵ ਲੈਣ ਤੋਂ ਬਾਅਦ ਮਾਲਕਾਂ ਨਾਲ ਰੇਟ ਦੀ ਗੱਲ ਬਹਿ ਕੇ ਮੁਕਾ ਸਕਦੇ ਹੋ ਜੀ। ਅਤੇ ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਆਲਟੋ LXI ਦੀ। ਇਹ ਆਲਟੋ LXI ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ। ਚਿੱਟੇ ਰੰਗ ਦੀ ਗੱਡੀ ਹੈ ਇਹ। ਇੰਜਨ ਗੇਅਰ ਦੀ ਗੱਡੀ ਦੀ ਪੂਰੀ ਫੁੱਲ ਗਾਰੰਟੀ ਦਿੱਤੀ ਹੈ ਮਾਲਕਾਂ ਨੇ। ਬਾਡੀ ਲਾਈਨ ਦੀ ਸਾਰੀ ਗੱਡੀ ਓਰੀਜਨਲ ਹੈ। ਬਹੁਤ ਸੋਹਣੀ ਅਤੇ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ। ਟਾਇਰਾਂ ਦੀ ਕੰਡੀਸ਼ਨ 90 ਤੋਂ 95% ਪਈ ਹੈ। CNG kit ਗੱਡੀ ਦੇ ਲੱਗੀ ਹੋਈ ਹੈ। CNG kit ਲੱਗੀ ਹੈ, CNG kit ਦੀ ਪਾਸਿੰਗ ਪਈ ਹੈ ਤੇ 10 ਮਾਡਲ ਹੈ ਇਹ ਤੇ 2030 ਤੱਕ ਕਾਰ ਦੀ ਪਾਸਿੰਗ ਹੈ ਅਤੇ ਸੈਕੰਡ ਓਨਰ ਗੱਡੀ ਹੈ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ। ਸਾਰੀ ਗੱਡੀ ਦੀ ਪੂਰੀ ਫੁੱਲ ਗਾਰੰਟੀ ਹੈ ਮਾਲਕਾਂ ਦੀ। ਏਰੀਆ ਵੀਰਾਂ ਦਾ ਸੁਨਾਮ ਚੀਮਾ, ਉੱਥੇ ਜਾ ਕੇ ਤੁਸੀਂ ਗੱਡੀ ਦੇਖ ਸਕਦੇ ਹੋ। ਉਹਨਾਂ ਦਾ ਕੰਟੈਕਟ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ ਹੈ। ਬਾਕੀ ਦੀ ਜਾਣਕਾਰੀ ਤੁਸੀਂ ਮਾਲਕ ਤੋਂ ਫੋਨ ਤੇ ਗੱਲ ਕਰਕੇ ਲੈ ਸਕਦੇ ਹੋ ਅਤੇ ਗੱਡੀ ਦੀ ਟੈਸਟ ਡਰਾਈਵ ਲੈਣ ਤੋਂ ਬਾਅਦ ਤੁਸੀਂ ਮੌਕੇ ਤੇ ਜਾ ਕੇ ਇਸ ਦਾ ਰੇਟ ਕਰ ਸਕਦੇ ਹੋ। ਇਸ ਦੀ ਡਿਮਾਂਡ 1,30,000 ਰੁਪਏ ਰੱਖੀ ਗਈ ਹੈ। 1,30,000 ਰੁਪਏ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਤੁਸੀਂ ਜਾਓ, ਜਾ ਕੇ ਉੱਥੇ ਮਾਲਕਾਂ ਨਾਲ ਗੱਲਬਾਤ ਕਰੋ ਅਤੇ ਗੱਡੀ ਨੂੰ ਦੇਖੋ। ਟੈਸਟ ਡਰਾਈਵ ਲੈਣ ਤੋਂ ਬਾਅਦ ਤੁਸੀਂ ਮੌਕੇ ਤੇ ਰੇਟ ਵਧਾ ਘਟਾ ਸਕਦੇ ਹੋ। ਬਹੁਤ ਸੋਹਣੀ ਅਤੇ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ। ਸ਼ੌਂਕ ਨਾਲ ਮਾਲਕਾਂ ਨੇ ਰੱਖੀ ਹੋਈ ਹੈ। ਨਵੇਂ ਸੀਟ ਕਵਰ ਨੇ, ਮੈਟਿੰਗ ਵਗੈਰਾ ਸਾਰੀ ਹੋਈ ਵੀ ਹੈ। ਸਾਰੀ ਕਾਰ ਦੀ ਪੂਰੀ ਫੁੱਲ ਗਾਰੰਟੀ ਹੈ ਜੀ। ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰ ਦਿਓ। ਕਿਸੇ ਨੇ ਵੀ ਗੱਡੀ ਲੈਣੀ ਹੋਵੇ ਤਾਂ ਆਪਣੇ ਦੋਸਤਾਂ ਮਿੱਤਰਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਆਪਾਂ ਤੁਹਾਡੇ ਲਈ ਹੋਰ ਵੀ ਇਸ ਰੇਟ ਦੀਆਂ ਗੱਡੀਆਂ ਲੈ ਕੇ ਪਹੁੰਚਦੇ ਰਹਾਂਗੇ। ਘੱਟ ਰੇਟ ਤੇ ਆਪਣੇ ਕੋਲ ਗੱਡੀਆਂ ਹੁੰਦੀਆਂ ਹਨ।
ਅਤੇ ਵੀਡੀਓ ਹਲੇ ਖਤਮ ਨਹੀਂ ਹੋਈ। ਇਸ ਤੋਂ ਬਾਅਦ ਅੱਗੇ ਆਪਾਂ ਗੱਲ ਕਰਦੇ ਹਾਂ ਆਲਟੋ 2007 ਮਾਡਲ ਦੀ। ਇਹ 2007 ਮਾਡਲ ਗੱਡੀ ਹੈ, ਚਿੱਟੇ ਰੰਗ ਦੀ ਗੱਡੀ ਹੈ, ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਕਾਰ ਹੈ। ਨਵੇਂ ਸ਼ੀਟ ਕਵਰ ਆ ਗੱਡੀ ਦੇ, ਟਾਇਰਾਂ ਦੀ ਕੰਡੀਸ਼ਨ 80 ਤੋਂ 90% ਪਈ ਆ। ਇੰਜਨ ਗੇਅਰ ਦੀ ਮਾਲਕਾਂ ਨੇ ਪੂਰੀ ਫੁੱਲ ਗਾਰੰਟੀ ਲਿੱਤੀ ਹੈ ਕਾਰ ਦੀ। ਫਸਟ ਓਨਰ ਗੱਡੀ ਹੈ ਇਹ, ਪੂਰੇ ਸਾਫ਼ ਸੁਥਰੀ ਕੰਡੀਸ਼ਨ ਦੀ ਕਾਰ ਹੈ। 7 ਮਾਡਲ ਹੈ, 2027 ਤੱਕ ਪਾਸਿੰਗ ਹੈ ਇਹਦੀ। 7 ਮਾਡਲ ਗੱਡੀ ਹੈ, 2027 ਤੱਕ ਪਾਸ ਹੈ। ਪੂਰੀ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ। ਸਾਰੀ ਗੱਡੀ ਦੀ ਓਵਰਆਲ ਪੂਰੀ ਫੁੱਲ ਗਾਰੰਟੀ ਹੈ। ਮਾਲਕਾਂ ਨੇ ਇਸ ਦਾ ਰੇਟ ਸਿਰਫ 95,000 ਰੱਖਿਆ ਹੈ। ਮਾਲਕਾਂ ਦਾ ਏਰੀਆ ਮੋਗਾ, ਤੁਸੀਂ ਉੱਥੇ ਜਾ ਕੇ ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋ। ਉਹਨਾਂ ਦਾ ਕੰਟੈਕਟ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ ਹੈ। ਤੁਸੀਂ ਉਹਨਾਂ ਨਾਲ ਗੱਲ ਕਰਕੇ, ਇਹ ਰੇਟ ਕੋਈ 95,000 ਫਿਕਸ ਰੇਟ ਨਹੀਂ ਹੈਗਾ, ਤੁਸੀਂ ਮਾਲਕਾਂ ਨਾਲ ਗੱਲ ਕਰਕੇ ਰੇਟ ਘਟਾ ਵਧਾ ਸਕਦੇ ਹੋ। ਇਸ ਤਰ੍ਹਾਂ ਦੀਆਂ ਵੀਡੀਓਆਂ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਨਾ ਨਾ ਭੁੱਲਿਓ ਤੇ ਲਾਈਕ ਜ਼ਰੂਰ ਕਰੋ। ਆਪਾਂ ਤੁਹਾਡੇ ਲਈ ਹੋਰ ਵੀ ਇਸ ਤਰ੍ਹਾਂ ਦੀਆਂ ਗੱਡੀਆਂ ਲੈ ਕੇ ਪਹੁੰਚਦੇ ਰਹਾਂਗੇ। ਧੰਨਵਾਦ ਜੀ।